ਜ਼ਿਲ੍ਹਾ ਫਾਜ਼ਿਲਕਾ ਦੀ ਮੰਡੀ ਅਰਨੀਵਾਲਾ ਦੇ ਨਜ਼ਦੀਕ ਮਲੋਟ ਫਾਜ਼ਿਲਕਾ ਰੋਡ ਤੇ ਗੁਜ਼ਰਨ ਵਾਲੀ ਗੰਗ ਕਨਾਲ ਦੇ ਵਿੱਚ ਇੱਕ ਏਸੈਂਟ ਗੱਡੀ ਡਿੱਗਣ ਦੇ ਨਾਲ ਚਾਰ ਲੋਕਾਂ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪਿੰਡ ਮਿੱਡਾ ਦੇ ਰਹਿਣ ਵਾਲੇ ਇਹ ਚਾਰੋਂ ਮ੍ਰਿਤਕ ਪਿੰਡ ਰੋੜੀ ਵਿਖੇ ਕਿਸੇ ਕਿਸਾਨ ਦੇ ਨਾਲ ਕੰਬਾਈਨ ਤੇ ਲੱਗੇ ਹੋਏ ਸਨ ਅਤੇ ਉਹ ਰਾਤ ਸਮੇਂ ਪਿੰਡ ਵਾਪਸ ਆ ਰਹੇ ਸਨ ਕਿ ਅਚਾਨਕ ਏਸੈਂਟ ਗੱਡੀ ਗੰਗ ਕਨਾਲ ਦੇ ਵਿੱਚ ਡਿੱਗ ਪਈ, ਜਿਸ ਤੋਂ ਬਾਅਦ ਪ੍ਰਸ਼ਾਸਨ ਅਤੇ ਪੁਲਿਸ ਦੀ ਮਦਦ ਨਾਲ ਗੱਡੀ ਨੂੰ ਬੜੀ ਹੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ, ਜਿਸ ਦੌਰਾਨ ਗੱਡੀ ਦੇ ਵਿੱਚ ਸਵਾਰ ਚਾਰੇ ਨੌਜਵਾਨਾਂ ਦੀ ਮੌਤ ਹੋ ਗਈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾਂ ਵਿੱਚੋਂ ਇੱਕ ਦਾ ਕੁਝ ਦਿਨ ਬਾਅਦ ਵਿਆਹ ਰੱਖਿਆ ਹੋਇਆ ਸੀ। ਉਧਰ ਇਲਾਕੇ ਵਿੱਚ ਵਾਪਰੀ ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਸੋਗ ਪਾਇਆ ਜਾ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਪਿੰਡ ਮਿੱਡਾ ਦੇ ਵਸਨੀਕ ਨੇ ਦੱਸਿਆ ਕਿ।
ਇਹ ਚਾਰ ਮੁੰਡੇ ਸਾਡੇ ਪਿੰਡ ਦੇ ਜੀ ਕੰਬਾਈਨ ਤੇ ਲੱਗੇ ਸੀ ਤੇ ਮੱਧ ਪ੍ਰਦੇਸ਼ ਚੋਂ ਕਮਾਈ ਕਰਕੇ ਕੰਬਾਈਨ ਦਾ ਸੀਜ਼ਨ ਖਤਮ ਹੋ ਗਿਆ। ਇੱਥੇ ਫਾਜ਼ਿਲਕਾ ਦੇ ਨਾਲ ਹੀ ਚਾਰ ਕਿਲੋਮੀਟਰ ਦੇ ਪਿੰਡ ਹੈਗਾ ਰੋੜੀ, ਉੱਥੋਂ ਦੇ ਸਰਦਾਰ ਜਰਨੈਲ ਸਿੰਘ ਦੇ ਨਾਲ ਉਹ ਮਸ਼ੀਨ ਤੇ ਲੱਗੇ ਸੀ ਤੇ ਮਸ਼ੀਨ ਡੱਕ ਕੇ ਉੱਥੇ ਇੱਕ ਮੁੰਡੇ ਦਾ ਵਿਆਹ ਸੀ, ਉਹ ਤਿੰਨ ਚਾਰ ਦਿਨ ਵਿਆਹ 'ਚ ਰਹਿ ਗਏ ਆ। ਉਹ ਆਪਣੇ ਘਰ ਕੱਪੜੇ ਵਗੈਰਾ ਬਣਾਉਣ ਵਾਸਤੇ ਜਾਣਾ ਸੀ ਅੱਜ ਉਹਨਾਂ ਨੇ, ਤੇ ਰਾਤ ਮਾਲਕ ਦੀ ਗੱਡੀ ਲੈ ਕੇ ਤੇ ਆਪਣੇ ਘਰ ਜਾ ਰਹੇ ਸੀ। ਚਾਰੇ ਅਨਮੈਰਿਡ ਮੁੰਡੇ ਆ, ਵੀਹ ਵੀਹ ਬਾਈ ਬਾਈ ਸਾਲ ਦੇ ਆ ਤੇ ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਤੇ ਆਪਣੇ ਘਰ ਜਾ ਰਹੇ ਸੀ ਤੇ ਉਹਨਾਂ ਨਾਲ ਅਚਾਨਕ ਇੱਥੇ ਨਹਿਰ ਤੇ ਆ ਕੇ ਹਾਦਸਾ ਵਾਪਰਿਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਮਿੱਡਾ ਪਿੰਡ ਦੇ ਰਹਿਣ ਵਾਲੇ ਜੀ, ਮਿੱਡਾ ਪਿੰਡ ਹੈ ਸਾਡਾ, ਹਲਕਾ ਲੰਬੀ ਪੈਂਦਾ।
ਕਦੋਂ ਤੋਂ ਤੁਸੀਂ ਪਤਾ ਕੀਤਾ, ਭਾਲ ਕਿਵੇਂ ਕੀਤੀ, ਕਦੋਂ ਤੋਂ ਗੁੰਮ ਸੀਗੇ?
ਇਹ ਪਹਿਲਾਂ ਤਾਂ ਜੀ ਇਹਨਾਂ ਨੇ ਸੋਚਿਆ ਵੀ ਮੁੰਡੇ ਤਾਂ ਉੱਥੇ ਗਏ ਆ, ਕੰਮ ਕਰਨ ਗਏ ਆ, ਤੇ ਉੱਥੋਂ ਇਹਨਾਂ ਨੂੰ ਦੱਸਿਆ ਨਹੀਂ, ਉਹਨਾਂ ਦੇ ਮੁੰਡੇ ਚੱਲ ਪਏ ਆ।
ਠੀਕ ਹੈ ਜੀ।
ਤੇ ਪਿੱਛੋਂ ਮਾਲਕ ਨੇ ਫੋਨ ਕੀਤਾ ਮਸ਼ੀਨ ਵਾਲੇ ਨੇ ਵੀ ਗੱਡੀ ਲੈ ਕੇ ਆਏ ਸੀ ਮੁੰਡੇ, ਪਹੁੰਚ ਗਏ ਕਿ ਨਹੀਂ?
ਠੀਕ ਹੈ। ਅੱਛਾ ਜੀ।
ਇਹਨਾਂ ਆਖਿਆ ਵੀ ਸਾਨੂੰ ਤਾਂ ਪਤਾ ਨਹੀਂ ਲੱਗਾ ਜੀ, ਕੰਟੈਕਟ ਨਹੀਂ ਹੋਇਆ ਇਹਨਾਂ ਦਾ। ਤੇ ਫਿਰ ਜਦੋਂ ਇਹਨਾਂ ਭਾਲ ਸ਼ੁਰੂ ਕੀਤੀ ਤੇ ਫਿਰ ਇੱਥੇ ਗੱਡੀ ਦੇ ਅੱਗੋਂ ਬੈਂਪਰ ਦੀਆਂ ਕੁਝ ਪੱਤਰੀਆਂ ਵਗੈਰਾ ਡਿੱਗੀਆਂ ਮਿਲ ਗਈਆਂ, ਉੱਥੋਂ ਸ਼ੱਕ ਪੈ ਗਿਆ। ਨੰਬਰ ਪਲੇਟ ਇੱਕ ਅੱਗੇ ਜਾਲੀ ਸੀ ਉਹ ਮਿਲੀ, ਇੱਥੋਂ ਸ਼ੱਕ ਪਿਆ ਵੀ ਗੱਡੀ ਨਹਿਰ 'ਚ ਡਿੱਗ ਪਈ ਹੈ। ਤੇ ਕੱਲ੍ਹ ਦੀ ਭਾਲ ਸ਼ੁਰੂ ਹੈ ਤੇ ਅੱਜ ਸਵੇਰ ਤੋਂ ਪੂਰੇ ਜੋਰਾਂ ਸ਼ੋਰਾਂ ਨਾਲ ਭਾਲ ਚੱਲ ਰਹੀ ਸੀ ਤੇ ਆ ਹੁਣ ਪੰਜ ਸੱਤ ਮਿੰਟ ਹੀ ਪਹਿਲਾਂ ਇਹ ਗੱਡੀ ਨਿਕਲੀ ਹੈ ਤੇ ਚਾਰੇ ਲਾਸ਼ਾਂ ਵਿੱਚ ਨਿਕਲ ਆਈਆਂ। ਬਹੁਤ ਦੁੱਖ ਦੀ ਗੱਲ ਹੋਈ ਜੀ, ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਕਹਿਰ ਵਾਪਰਿਆ। ਚਾਰ ਮੁੰਡੇ, ਚਾਰੇ ਨੌਜਵਾਨ ਅਨਮੈਰਿਡ, ਚਾਰੇ ਦੀ ਮੌਤ ਹੋ ਗਈ। ਬਹੁਤ ਦੁੱਖ ਦੀ ਗੱਲ ਹੈ ਜੀ, ਬਹੁਤ ਮਾੜਾ ਕੰਮ ਹੋਇਆ ਜੀ ਸਾਡੇ ਪਿੰਡ, ਬਹੁਤ ਘਾਟਾ ਪਿਆ ਜੀ।
ਕੋਈ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਕੋਈ ਮਦਦ ਦੀ ਕੋਈ ਗੱਲ ਕਰੋ।
ਪ੍ਰਸ਼ਾਸਨ ਨੇ ਜਿੰਨੇ ਜੋਗਾ ਹੈਗਾ ਪ੍ਰਸ਼ਾਸਨ ਨੇ ਕੀਤੀ ਜੀ, ਪੁਲਿਸ ਵਿਭਾਗ ਨੇ ਪੂਰੀ ਮਦਦ ਕੀਤੀ ਜੀ। ਤੇ ਮੌਕੇ 'ਤੇ ਕੋਈ ਡੀਸੀ ਵਗੈਰਾ ਤਾਂ ਨਹੀਂ ਆਏ ਤੇ ਨਾ ਕੋਈ ਐਸਡੀਐਮ ਵਗੈਰਾ, ਤੇ ਪੁਲਿਸ ਨੇ ਪੂਰੀ ਮਦਦ ਕੀਤੀ ਜੀ। ਪੁਲਿਸ ਨੇ ਜਿੰਨਾ ਸਹਿਯੋਗ ਦਿੱਤਾ ਸੀ ਪੂਰਾ ਦਿੱਤਾ ਜੀ। ਅੱਜ ਸੁਬਾਹ ਅਸੀਂ ਸਵੇਰ ਦੇ ਨਾਲ ਪੁਲਿਸ ਨੂੰ ਫੋਨ ਕੀਤੇ, ਸਾਰਿਆਂ ਨੂੰ ਕੀਤੇ, ਤੇ ਉਹਨਾਂ ਨੇ ਆਪਣੀ ਪੂਰੀ ਪੁਲਿਸ ਵਿਭਾਗ ਨੇ ਮਦਦ ਕੀਤੀ ਪੂਰੀ ਜੀ। Okay sir.